ਵਿਸਾਖੀ ਨਹਾਉਣ ਗਏ ਬਿਆਸ ਦਰਿਆ ਵਿੱਚ ਡੁੱਬਣ ਵਾਲੇ ਚਾਰ ਨੌਜਵਾਨਾਂ ਦੇ ਸਾਥੀ ਕੈਮਰੇ ਸਾਹਮਣੇ ਆਏ ਅਤੇ ਉਹਨਾਂ ਦੱਸਿਆ ਕਿ ਕਿਵੇਂ ਅਚਾਨਕ ਇੱਕ ਸਾਥੀ ਦਾ ਪੈਰ ਡੂੰਘੇ ਪਾਣੀ ਵਿੱਚ ਪੈ ਜਾਣ ਕਾਰਨ ਇੱਕ ਦੂਜੇ ਨੂੰ ਬਚਾਉਂਦਿਆਂ ਹੋਇਆਂ ਇਹ ਸਾਰਾ ਘਟਨਾਕ੍ਰਮ ਵਾਪਰਿਆ। ਇਸ ਮਾਮਲੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ ਅਤੇ ਦੋ ਅਜੇ ਵੀ ਲਾਪਤਾ ਹਨ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ।
ਜਸਪਾਲ ਸਿੰਘ ਮੇਰਾ ਸਗਾ ਭਰਾ ਸੀ ਤੇ ਨਹਾਉਣ ਗਏ ਬਿਆਸ ਦਰਿਆ 'ਚ ਤੇ ਉੱਥੇ ਜਿੱਦਾਂ ਪੈਰ ਪੂਰ ਤਿਲਕ ਗਿਆ, ਉੱਥੇ ਡੁੱਬ ਗਏ। ਚਾਰ ਜਣੇ ਸੀ, ਜਸਪਾਲ, ਅਰਸ਼, ਸ਼ਾਲੋ ਤੇ ਟਿੱਡ ਮੁੰਡਾ ਗੁਰਪ੍ਰੀਤ ਸਿੰਘ। ਮੈਂ ਸਾਈਡ ਤੇ ਹੀ, ਇੱਕ ਇੱਕ ਮੁੰਡਾ ਕਰਨ ਹੁਣੀ ਲਾਗੇ, ਇਹ ਵੀ ਡੁੱਬ ਚੱਲਿਆ, ਇਹਨੂੰ ਇੱਕ ਵਾਰੀ ਮੌਕਾ ਦਿੱਤਾ ਪਾਣੀ ਨੇ, ਆ ਗਿਆ ਉੱਪਰ ਇਹੋ। ਤੇ ਬਾਅਦ 'ਚੋਂ ਡੁੱਬ ਗਏ। ਬਾਜਾਂ ਬਹੁਤ ਮਾਰੀਆਂ, ਬੇੜੀ ਵਾਲੇ ਲਾਗੇ ਹੀ, ਸੁਣੀ ਨਹੀਂ ਉਹਨਾਂ ਨੇ ਇੱਕ ਵੀ ਆਵਾਜ਼। ਮੈਂ ਨਹਾਤਾ ਨਹੀਂ, ਮੈਂ ਰੇਤਾ 'ਚ ਪਰਾਂ ਸੀ, ਇਹੋ ਗਾੜੀ ਗਏ ਸੀ।
ਵਿਸਾਖੀ 'ਤੇ ਅਸੀਂ ਨਹਾਉਣ ਗਏ ਸੀ ਸੱਤ ਜਣੇ ਜੀ। ਅਚਾਨਕ ਮੁੰਡੇ ਦਾ ਪੈਰ ਪੈ ਗਿਆ ਇੱਕ ਦਾ, ਹਰਸ਼ਦੀਪ ਦਾ, ਤੇ ਉਹਨੂੰ ਬਚਾਉਣ ਲਈ ਗਿਆ ਗੁਰਪ੍ਰੀਤ। ਅਚਾਨਕ ਸਾਰੇ ਬਚਾਉਣ ਚੱਲ ਗਏ ਉਹਨੂੰ ਤਾਂ ਸਾਰੇ ਉੱਥੇ ਪਾਣੀ 'ਚ ਹੀ ਡੁੱਬ ਗਏ। ਪਹਿਲਾਂ ਅਰਸ਼ ਗਿਆ ਜੀ। ਅਰਸ਼ ਦਾ ਮਾੜਾ ਪੈਰ ਫਿਸਲ ਗਿਆ ਉੱਥੋਂ ਤੇ ਟੋਏ 'ਚ ਪੈ ਗਿਆ ਸੀ, ਉੱਥੇ ਟੋਇਆ ਸੀ ਉੱਥੇ। ਹਾਂਜੀ, ਫਿਰ ਗੁਰਪ੍ਰੀਤ ਔਰ ਗੁਰਪ੍ਰੀਤ ਗਿਆ ਉਹਨੂੰ ਬਚਾਉਣ ਲਈ ਤੇ ਫਿਰ ਉਹਨੂੰ ਬਚਾਉਣ ਲਈ ਗਿਆ ਵਿਸ਼ਾਲ, ਵਿਸ਼ਾਲ ਵੀ ਗਿਆ ਸੀ ਮਗਰ ਉਹਦੇ। ਫਿਰ ਉਹਦੇ ਬਾਅਦ ਦੂਜਾ ਗਿਆ ਜਸਪਾਲ। ਚਾਰੇ ਜਾਣੇ ਸੀ, ਇਹ ਚਾਰੇ ਜਾਣੇ ਉੱਥੇ ਡੁੱਬ ਗਏ। ਦੋ ਜਾਣੇ ਜਸਪਾਲ ਦੀ ਤੇ ਅ, ਦੂਜੀ ਦੀ ਮਿਲ ਗਈ, ਅਰਸ਼ ਦੀ ਮਿਲ ਗਈ ਆ। ਹਾਂਜੀ, ਅਸੀਂ ਕੋਸ਼ਿਸ਼ ਕੀਤੀ ਅਸੀਂ, ਪਰ ਬਚੇ ਨਹੀਂ ਪਰ ਸਾਡੇ ਕੋਲ। ਵਿਸ਼- ਅ, ਅਰਸ਼ ਤੇ ਵਿਸ਼ਾਲ ਸਗੇ ਭਰਾ ਨੇ ਦੋਨੋਂ।